ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਦੇ ਐਮਐਲਏ ਬਣੇ ਆ, ਆਪਣੇ ਹਲਕੇ ਦੇ ਲਈ, ਵਿਕਾਸ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਆ। ਪਿਛਲੇ ਕੁਝ ਦਿਨਾਂ ਤੋਂ ਬੇਨਤੀ ਕਰ ਰਹੇ ਸੀ ਸਾਡੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਕਿ ਭਾਈ ਜਿਹੜਾ ਸਾਡਾ ਰੋਡ ਆ ਦੋਰਾਹੇ ਵਾਲਾ, ਜਿਹੜਾ ਮੇਨ ਲਿੰਕ ਹੁੰਦਾ ਸਾਡੇ ਰਾਮਪੁਰ ਵਗੈਰਾ ਇੱਧਰ ਪਿੰਡਾਂ ਨੂੰ ਜਾਣ ਦੇ ਲਈ, ਬਹੁਤ ਖਸਤਾ ਹਾਲਤ ਆ, ਪੁਲ ਨਹੀਂ ਬਣ ਰਿਹਾ, ਰੇਲਵੇ 2012 ਤੋਂ ਲਗਾਤਾਰ ਲਟਕ ਰਿਹਾ। ਪਰ ਬਿੱਟੂ ਜੀ ਕਹਿੰਦੇ ਵੀ ਆ ਜਿਹੜੀ ਐਨਓਸੀ ਦਿੱਤੀ ਆ, ਇਹ ਤੇ ਬਿੰਦੀ ਨਹੀਂ ਲੱਗੀ, ਇਹ ਤੇ ਟਿੱਪੀ ਨਹੀਂ ਲੱਗੀ, ਬਿਨਾਂ ਸ਼ਰਤ ਤੋਂ ਐਨਓਸੀ ਦਿਓ। ਵੀ ਭਾਈ ਬਿਨਾਂ ਸ਼ਰਤ ਤੋਂ ਬਿਜਲੀ ਦਾ ਬਿੱਲ ਨਹੀਂ ਆਉਂਦਾ, ਉਹਦੇ ਤੇ ਵੀ ਟਰਮ ਐਂਡ ਕੰਡੀਸ਼ਨ ਲਿਖੀਆਂ ਹੁੰਦੀਆਂ ਨੇ। ਬਿੱਟੂ ਸਾਹਿਬ, ਧੂਰੀ ਦਾ ਪੁਲ ਤੂੰ ਕਹਿਣਾ ਮੈਂ ਬਣਾਉਣਾ ਸ਼ੁਰੂ ਕਰਤਾ, ਵੀ ਭਾਈ ਜੇ ਧੂਰੀ ਦਾ ਪੁਲ ਤਾਂ ਬਣਾਇਆ, ਭਾਈ ਸਾਹਿਬ ਆਹ ਵੀ ਬਣਾ ਦੇ। ਤੇਰੀ ਭੂਆ ਰਹਿੰਦੀ ਆ, ਤੇਰਾ ਫੁੱਫੜ ਰਹਿੰਦਾ, ਵਿਚਾਰੇ ਬੜੇ ਔਖੇ ਜਾਂਦੇ ਸੀ, ਪਰ ਤੂੰ ਤਾਂ ਦੇਖਿਆ ਨਹੀਂ। ਆ ਤੇਰੇ ਭੂਆ ਦੇ ਪਿੰਡ ਨੂੰ ਤੇਰੇ ਫੁੱਫੜ ਸਾਹਿਬ ਨੇ ਜਿੱਧਰ ਜੀ ਲੰਘਣਾ, ਉਹ ਰੋਡ ਅਸੀਂ 18 ਫੁੱਟੀ ਬਣਾਤੀ ਭਾਈ ਰਾਮਪੁਰ ਨੂੰ, ਦੋਰਾਹੇ ਤੋਂ ਰਾਮਪੁਰ ਨੂੰ ਇਹ 18 ਫੁੱਟੀ ਸੜਕ ਬਣਾਤੀ ਆ। ਆ ਦਿਖਾ ਦਿਓ ਸਾਰਿਆਂ ਨੂੰ। ਔਰ ਤੁਹਾਡੇ ਤਾਂ ਕਿ ਭੂਆ ਜੀ, ਤੁਹਾਡੇ ਫੁੱਫੜ ਸਾਹਿਬ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਹਲਕੇ ਦੇ ਲੋਕਾਂ ਨੂੰ ਦਿੱਕਤ ਨਾ ਆਵੇ। ਤੂੰ ਤਾਂ ਕੋਈ ਕੰਮ ਕਰਨਾ ਹੈ ਨਹੀਂ, ਸਿਰਫ ਗੱਲਾਂ ਕਰਨੀਆਂ ਨੇ, ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾਉਣਾ, ਕਿਉਂਕਿ ਖੈਰਾਤ ਦੇ ਵਿੱਚ ਮਿਲੀ ਆ ਤੈਨੂੰ ਜਿਹੜੀ ਮੰਤਰੀਸ਼ਿਪ ਆ, ਲੋਕਾਂ ਨੇ ਨਕਾਰਤਾ ਸੀ ਬੀਜੇਪੀ ਵਾਲਿਆਂ ਨੇ, ਪਤਾ ਨਹੀਂ ਕਿਵੇਂ ਤੂੰ ਕਿਹਦੇ ਪੈਰ ਫੜੇ ਜਾ ਕੇ ਕੀ ਕੀਤਾ, ਤਾਂ ਹੀ ਤੇਰੇ ਕਹੇ ਤੇ ਕੋਈ ਕੰਮ ਨਹੀਂ ਹੁੰਦਾ। ਨਹੀਂ ਤਾਂ ਬਿੰਦੀਆਂ ਟਿੱਪੀਆਂ ਦਾ ਕੀ ਆ ਵੀ ਭਾਈ ਆਹ ਬਿੰਦੀ ਨਹੀਂ ਇੱਥੇ ਲੱਗੀ ਆ, ਜਿਹੜੀ ਐਨਓਸੀ ਆ ਇਹਦੇ ਤੇ ਆਹ ਟਿੱਪੀ ਘੱਟ ਆ, ਇਹਦੇ ਤੇ ਦੋ ਅੱਖਰ ਹੋਰ ਪਾਉਣੇ ਸੀ ਤਾਂ ਨਹੀਂ ਬਣ ਸਕਦੀ। ਤੂੰ ਤਾਂ ਇਦਾਂ ਦੀਆਂ ਗੱਲਾਂ ਕਰਦਾ। ਜਿਹਨੇ ਕੰਮ ਕਰਨਾ ਹੋਵੇ ਉਹ ਇਦਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਪੈਂਦਾ, ਉਹ ਕੰਮ ਕਰਕੇ ਦਿਖਾਉਂਦਾ। ਆਹ ਦੇਖ ਕਿੰਨੀ ਸ਼ਾਨਦਾਰ 18 ਫੁੱਟੀ ਸੜਕ ਬਣੀ ਆ ਤੇ ਕਿੰਨੀ ਸ਼ਾਨਦਾਰ ਸੜਕ ਬਣੀ ਆ 18 ਫੁੱਟੀ। ਔਰ ਇਹ ਸੜਕ ਰਾਮਪੁਰ ਨੂੰ ਜਾਂਦੀ ਆ, ਦੋਰਾਹੇ ਤੋਂ ਰਾਮਪੁਰ ਵਾਇਆ ਕਟਾਣਾ। ਜਿਹੜੇ ਸਾਡੇ ਰਾਮਪੁਰ ਦੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਉਹ ਪੁਲ ਥਾਣੀ ਜਾਣ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਤੁਹਾਡੇ ਲਈ ਆ ਬਹੁਤ ਸੋਹਣੀ ਸੜਕ ਪੰਜਾਬ ਸਰਕਾਰ ਨੇ ਬਣਾਤੀ ਆ। ਇਹਨਾਂ ਤੋਂ, ਬਿੱਟੂ ਬਾਟੂ ਤੋਂ ਆਸ ਕਰਨ ਦੀ ਕੋਈ ਲੋੜ ਨਹੀਂ ਭਾਈ, ਤੁਸੀਂ ਇੱਧਰ 'ਚ ਹੀ ਘੁੰਮ ਕੇ ਚਲੇ ਜਾਇਆ ਕਰੋ। ਆ ਬਹੁਤ ਸੋਹਣੀ ਸੜਕ ਜਿਹੜੀ ਆ ਪੰਜਾਬ ਸਰਕਾਰ ਨੇ ਬਣਾਈ ਆ, ਇੱਥੋਂ ਤੁਸੀਂ ਜਾ ਸਕਦੇ ਹੋ। ਮੈਂ ਫੇਰ ਇੱਕ ਵਾਰ ਸਾਡੇ ਕੇਂਦਰੀ ਮੰਤਰੀ ਬਿੱਟੂ ਜੀ ਨੂੰ ਬੇਨਤੀ ਕਰਦਾ ਕਿ ਭਾਈ ਬਿੰਦੀਆਂ ਟਿੱਪੀਆਂ ਛੱਡ ਕੇ ਉਹ ਪੁਲ ਦਾ ਕੰਮ ਸ਼ੁਰੂ ਕਰਾ ਦੇ, ਕਿਉਂਕਿ ਸਾਡੇ ਇਲਾਕੇ ਦੇ, ਮੇਰੇ ਪਾਇਲ ਹਲਕੇ ਦੇ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਉਹਨਾਂ ਦੀ ਤਾਂ ਸੇਵਾ ਦੇ ਵਿੱਚ ਅਸੀਂ ਹਮੇਸ਼ਾ ਹਾਜ਼ਰ ਹਾਂ।
ਪਰ ਜਿਹੜੇ ਦੂਰ ਦੁਰਾਡੇ ਜਾਂਦੇ ਨੇ, ਜਿਨ੍ਹਾਂ ਨੇ ਮਾਲਵੇ ਸਾਈਡ ਨੂੰ ਜਾਣਾ, ਉਹ ਇੱਧਰਲੇ ਉਹਨਾਂ ਨੂੰ ਰਾਹਾਂ ਦਾ ਨਹੀਂ ਪਤਾ। ਮੇਰੇ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ, ਕਿਉਂਕਿ ਅਸੀਂ ਤਾਂ ਸਾਰੀਆਂ ਸੜਕਾਂ ਬਣਾਤੀਆਂ ਸਾਡੇ ਹਲਕੇ ਦੀਆਂ। ਉਹ ਜਿਹੜੇ ਦੂਰ ਦੁਰਾਡੇ ਲੋਕ ਜਾਂਦੇ ਨੇ, ਉਹਨਾਂ ਨੂੰ ਰਸਤਿਆਂ ਦਾ ਪਤਾ ਨਹੀਂ, ਉਹ ਦੁਖੀ ਜ਼ਰੂਰ ਹੁੰਦੇ ਨੇ। ਮੈਂ ਤਾਂ ਹਲਕੇ ਦੀ ਜ਼ਿੰਮੇਵਾਰੀ ਆ, ਹਲਕੇ ਦੇ ਲਈ ਅਸੀਂ ਕੰਮ ਕਰਦੇ ਆ, ਪਰ ਜੇ ਤੂੰ ਕੇਂਦਰੀ ਮੰਤਰੀ ਬਣਿਆ ਤਾਂ ਤੇਰੀ ਡਿਊਟੀ ਜਿਹੜੀ ਆ ਪੂਰੇ ਪੰਜਾਬ ਲਈ ਆ। ਇਸ ਲਈ ਬਿੱਟੂ ਸਾਹਿਬ, ਇਦਾਂ ਦੀਆਂ ਜਿਹੜੀਆਂ ਗਲਤੀਆਂ ਕਹਿ ਦੋ ਕੱਢਣੀਆਂ ਬੰਦ ਕਰਕੇ ਕੰਮ ਤੇ ਆਪਾਂ ਧਿਆਨ ਦਈਏ, ਲੋਕਾਂ ਨੂੰ ਕੋਈ ਨਾ ਕੋਈ ਸਹੂਲਤ ਦਈਏ। ਸਾਰੇ ਸੰਗਤ ਨੂੰ ਇੱਕ ਵਾਰ ਫਿਰ ਬੇਨਤੀ ਆ ਕਿ ਤੁਹਾਨੂੰ ਉਧਰ 'ਚ ਹੀ ਜਾਣ ਦੀ, ਬਿੱਟੂ ਵਾਲੇ ਰਸਤੇ 'ਚ ਹੀ ਜਾਣ ਦੀ ਲੋੜ ਨਹੀਂ ਹੈਗੀ। ਆ 18 ਫੁੱਟ ਤੁਹਾਡੇ ਲਈ ਦੋਰਾਹੇ ਤੋਂ ਰਾਮਪੁਰ ਜਿਹੜੀ ਸੜਕ ਬੜੀ ਸੋਹਣੀ ਪੰਜਾਬ ਸਰਕਾਰ ਨੇ ਬਣਾਤੀ ਆ, ਇੱਧਰ ਦੀ ਜਾਇਆ ਕਰੋ, ਕਿਉਂਕਿ ਇਹ ਸੜਕ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ 10-12 ਸਾਲਾਂ ਤੋਂ ਨਹੀਂ ਸੀ ਬਣੀ। 10 ਸਾਲ ਅਕਾਲੀਆਂ ਦੀ ਸਰਕਾਰ ਨਹੀਂ ਬਣਾਈ ਸੀ, ਫਿਰ ਕਾਂਗਰਸ ਦੀ ਸਰਕਾਰ ਆਈ, ਨਹੀਂ ਬਣੀ ਸੀ। ਇਹ ਸੜਕ ਜਿਹੜੀ ਸੀਗੀ, ਇਹ 12 ਫੁੱਟੀ ਸੜਕ ਸੀ ਤੇ ਪੰਜਾਬ ਸਰਕਾਰ ਨੇ 18 ਫੁੱਟੀ ਇਹ ਸੜਕ ਨੂੰ ਕੀਤਾ। ਮੈਂ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ PWD ਮੰਤਰੀ ETO ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ।